ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰਿਮੰਦਰ ਸਾਹਿਬ, ਜੋ ਸਿੱਖਾਂ ਦਾ ਪਵਿੱਤਰ ਇਤਿਹਾਸਿਕ ਸਥਾਨ ਹੈ, ਸ਼ਕਤੀ ਭਗਤੀ ਦਾ ਕੇਂਦਰ ਹੈ, ਉਸ ਦੇ ਇਤਿਹਾਸ ਬਾਰੇ ਤੁਹਾਡੇ ਨਾਲ ਚਰਚਾ ਕਰਾਂਗੇ। ਸਿੱਖਾਂ ਦੇ ਮੋਢੀ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਪਹਿਲੀ ਵਾਰ ਉਦਾਸੀਆਂ ਸਮੇਂ ਇਸ ਜਗ੍ਹਾ ਤੇ ਆਏ ਨੇ। ਜਦੋਂ ਉਹ ਉਦਾਸੀਆਂ ਕਰਨ ਨਿਕਲੇ ਨੇ ਤਾਂ ਪਹਿਲੀ ਵਾਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਆਏ ਨੇ। ਉਦੋਂ ਨਾ ਤਾਂ ਇੱਥੇ ਸਰੋਵਰ ਸੀ, ਨਾ ਇੱਥੇ ਕੋਈ ਸ਼ਹਿਰ ਸੀ, ਨਾ ਇੱਥੇ ਕੋਈ ਗੁਰਦੁਆਰਾ ਸਾਹਿਬ ਸੀ। ਉਸ ਤੋਂ ਬਾਅਦ ਉਹ ਭਾਈ ਲਹਿਣਾ ਜੀ ਨਾਲ ਇੱਕ ਦੋ ਵਾਰ ਦੁਬਾਰਾ ਇਸ ਧਰਤੀ ਤੇ ਆਏ ਨੇ। ਗੁਰੂ ਅਮਰਦਾਸ ਜੀ ਨੂੰ ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਜੋ ਗੁਰੂ ਹੋਏ ਨੇ ਦੂਸਰੇ, ਉਹਨਾਂ ਤੋਂ ਗੁਰੂ ਅਮਰਦਾਸ ਜੀ ਨੂੰ ਇਸ ਜਗ੍ਹਾ ਦੀ ਸ਼ਕਤੀ ਦਾ ਪਤਾ ਲੱਗਾ। ਗੁਰੂ ਅਮਰਦਾਸ ਜੀ ਨੇ ਇਸ ਜਗ੍ਹਾ ਤੇ ਭਗਤੀ ਕੀਤੀ। ਗੁਰੂ ਰਾਮਦਾਸ ਜੀ ਜਦੋਂ ਗੁਰਤਾ ਗੱਦੀ ਤੇ ਬੈਠੇ ਨੇ, ਇਸ ਜਗ੍ਹਾ ਤੇ ਉਹਨਾਂ ਨੇ ਆਪ ਸਰੋਵਰ ਦੀ ਖੁਦਵਾਈ ਕੀਤੀ। ਇੱਥੇ ਵੱਖ-ਵੱਖ ਥਾਵਾਂ ਤੋਂ ਲਿਆ ਕੇ ਵਪਾਰੀ, ਕੋਈ ਕਾਰੀਗਰ ਇਸ ਜਗ੍ਹਾ ਤੇ ਬਿਠਾਏ ਗਏ। ਇਹ ਜਿੱਥੇ ਭਗਤੀ ਸ਼ਕਤੀ ਦਾ ਕੇਂਦਰ ਹੈ, ਉੱਥੇ ਸਿੱਖਾਂ ਦਾ ਇੱਕ ਵਪਾਰਿਕ ਕੇਂਦਰ ਵੀ ਸੀ। ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਸਰੋਵਰ ਦੀ ਖੁਦਾਈ ਕਰਵਾਈ। ਸਰੋਵਰ ਕੱਚਾ ਸੀ ਉਸ ਸਮੇਂ। ਗੁਰੂ ਅਰਜਨ ਦੇਵ ਜੀ ਨੇ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਤੋਂ ਰਖਵਾਇਆ। ਜਦੋਂ ਸਾਈਂ ਮੀਆਂ ਮੀਰ ਜੀ ਨੇ ਨੀਂਹ ਪੱਥਰ ਰੱਖਿਆ ਤੇ ਕਾਰੀਗਰ ਨੇ ਉਹ ਇੱਟ ਚੁੱਕ ਕੇ ਦੁਬਾਰਾ ਰੱਖ ਦਿੱਤੀ, ਤਾਂ ਗੁਰੂ ਜੀ ਕਹਿਣ ਲੱਗੇ ਕਿ ਇਹ ਹੁਣ ਇੱਕ ਵਾਰ ਢਹੇਗਾ ਜ਼ਰੂਰ, ਦੁਬਾਰਾ ਬਣੇਗਾ। ਇੱਥੇ ਹੀ ਭਾਈ ਗੁਰਦਾਸ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ। ਪੰਜ ਗੁਰੂ ਸਾਹਿਬਾਨ ਸਨ, ਉਹਨਾਂ ਦੀ ਬਾਣੀ ਇੱਥੇ ਦਰਜ ਕੀਤੀ ਗਈ। ਇਸ ਜਗ੍ਹਾ ਤੇ ਹੀ ਬਾਬਾ ਬੁੱਢਾ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਉਹ ਵਰਨਾਂ ਲਈ ਸਾਂਝੇ ਹਨ, ਕੋਈ ਜਾਤ, ਰੰਗ, ਰੂਪ, ਨਸਲ ਭੇਦ, ਕਿਸੇ ਵੀ ਜਾਤ ਦਾ ਕਿਸੇ ਭਾਸ਼ਾ ਨਾਲ ਲਿੰਕ ਵਿਅਕਤੀ ਉੱਥੇ ਆ ਜਾ ਸਕਦਾ ਹੈ, ਕੋਈ ਕਿਸੇ ਕਿਸਮ ਦੀ ਮਨਾਹੀ ਨਹੀਂ। ਦਾ ਜਿਹੜਾ ਸਰੋਵਰ ਆ, ਇੱਕ ਪਾਸੇ ਨੂੰ ਚਾਰ ਸੌ ਨੱਬੇ ਫੁੱਟ ਤੇ ਦੂਸਰੇ ਪਾਸੇ ਨੂੰ ਪੰਜ ਸੌ ਫੁੱਟ ਹੈ, ਯਾਨੀ ਕਹਿਣ ਦਾ ਮਤਲਬ ਚੌਰਸ, ਪੂਰਾ ਚੌਰਸ ਨਹੀਂ ਹੈ। ਇਹਦੀ ਜਿਹੜੀ ਲੰਬਾਈ ਆ ਉਹ ਸਤਾਰਾਂ ਫੁੱਟ ਡੂੰਘੀ ਆ। ਤੇਰਾਂ ਫੁੱਟ ਜਿਹੜਾ ਥੜਾ ਹੈ ਜਿਸ ਵਿੱਚ ਪ੍ਰਕਾਸ਼ ਗੁਰੂ ਸਾਹਿਬ ਪ੍ਰਕਾਸ਼ ਕੀਤਾ ਗਿਆ ਹੈ। ਜਿਹੜਾ ਪੁਲ ਜਿਹਦੇ ਉੱਪਰ ਦੀ ਆਪਾਂ ਜਾਂਦੇ ਹਾਂ, ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਉਸ ਦੀ ਜਿਹੜੀ ਲੰਬਾਈ ਆ ਦੋ ਸੌ ਚਾਲੀ ਮੀਟਰ ਆ। ਜਿਹੜੀ ਉਹਦੀ ਚੌੜਾਈ ਆ ਤਕਰੀਬਨ ਵੀਹ ਤੋਂ ਇੱਕੀ ਫੁੱਟ ਮੰਨੀ ਜਾਂਦੀ ਆ। ਪੰਦਰਾਂ ਸੌ ਇਕਿਆਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਚਾਰ ਈਸਵੀ ਤੱਕ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਸੇਵਾ ਕਰਵਾਈ। ਇਸ ਤੋਂ ਬਾਅਦ ਸਮਾਂ ਆਉਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ, ਸਿੱਖਾਂ ਦੇ ਛੇਵੇਂ ਗੁਰੂ। ਜਦੋਂ ਉਹਨਾਂ ਨੇ ਆਣ ਕੇ ਇਸ ਜਗ੍ਹਾ ਤੇ ਸੇਵਾ ਕਰਵਾਈ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ। ਭਗਤੀ ਹਰਿਮੰਦਰ ਸਾਹਿਬ ਤੋਂ ਪ੍ਰਾਪਤ ਹੁੰਦੀ ਹੈ ਤੇ ਸ਼ਕਤੀ ਦਾ ਪ੍ਰਤੀਕ ਅਕਾਲ ਤਖਤ, ਉਸ ਅਕਾਲ ਪ੍ਰਮਾਤਮਾ ਦੇ ਤਖਤ ਦੀ ਉਸਾਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਨਮੁਖ ਕਰਕੇ ਮੀਰੀ ਪੀਰੀ ਦਾ ਸੰਵਿਧਾਨ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਾਣ ਤੋਂ ਬਾਅਦ ਇੱਥੇ ਜੋ ਕਬਜ਼ਾ ਕਹਿ ਸਕਦੇ ਹਾਂ ਜਾਂ ਸੇਵਾ ਸੰਭਾਲ ਕਰਨ ਦੇ ਜੋ ਇੱਛੁਕ ਸਨ ਪ੍ਰਿਥਵੀ ਚੰਦ, ਉਹਨਾਂ ਦੀ ਪੀੜ੍ਹੀ ਨੇ ਇੱਥੇ ਆਪਣਾ ਕਬਜ਼ਾ ਦਬਦਬਾ ਬਣਾ ਲਿਆ। ਸੱਠ ਤੋਂ ਸੱਤਰ ਸਾਲ ਪ੍ਰਿਥਵੀ ਚੰਦ ਜੋ ਉਹਨਾਂ ਦਾ ਪਰਿਵਾਰ ਆ ਇੱਥੇ ਰਿਹਾ। ਉਹ ਮੰਨਦੇ ਸਨ, ਉਹ ਆਪਣੇ ਆਪ ਨੂੰ ਗੁਰੂ ਮੰਨਦੇ ਸਨ ਕਿ ਸੱਤਵੇਂ ਪਾਤਸ਼ਾਹ ਜੀ ਇੱਥੇ ਆਏ, ਨੌ ਨੌਵੇਂ ਪਾਤਸ਼ਾਹ ਜੀ ਇੱਥੇ ਜਦੋਂ ਆਏ ਆ, ਉਹਨਾਂ ਨੂੰ ਇੱਥੇ ਗੁਰੂ ਤੇਗ ਬਹਾਦਰ ਜੀ ਨੂੰ ਦੇਖ ਕੇ ਪ੍ਰਿਥਵੀ ਚੰਦ ਕਿਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਸਨ। ਗੁਰੂ ਸਾਹਿਬ ਜੀ ਇੱਥੇ ਬਾਹਰ ਹੀ ਬੈਠ ਕੇ ਭਜਨ ਬੰਦਗੀ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਸਰੀਰਕ ਤੌਰ ਤੇ ਇੱਥੇ ਨਹੀਂ ਆਏਗੇ। ਨਾ ਤਾਂ ਗੁਰੂ ਗੋਬਿੰਦ ਸਿੰਘ ਜੀ ਹਰਿਮੰਦਰ ਸਾਹਿਬ ਆਏ ਆ ਕਦੇ, ਨਾ ਗੁਰੂ ਹਰਕ੍ਰਿਸ਼ਨ ਜੀ ਕਦੇ ਹਰਿਮੰਦਰ ਸਾਹਿਬ ਆਏ ਨੇ।
ਜਦੋਂ ਖਾਲਸਾ ਪੰਥ ਦੀ ਸਾਜਨਾ ਉੱਨੀ ਸੌ ਨੜਿਨਵੇਂ ਵਿੱਚ ਕੀਤੀ ਗਈ ਤਾਂ ਭਾਈ ਮਣੀ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਗਾਰਾ ਦੇ ਕੇ ਪੰਜ ਸਿੰਘਾਂ ਸਮੇਤ ਨਿਸ਼ਾਨ ਸਾਹਿਬ ਦੇ ਕੇ ਹਰਿਮੰਦਰ ਸਾਹਿਬ ਦਾ ਪ੍ਰਬੰਧਕ ਥਾਪਿਆ। ਇਸ ਤੋਂ ਪਹਿਲਾਂ ਪ੍ਰਿਥਵੀ ਚੰਦ ਦਾ ਪਰਿਵਾਰ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਘਰ ਦਾ ਪ੍ਰਬੰਧ ਸਾਂਭ ਰਿਹਾ ਸੀ। ਗੁਰੂ ਜੀ ਨੇ ਉਸ ਸਮੇਂ ਬਚਨ ਕੀਤੇ ਸਨ ਕਿ ਇਹ ਦੁਬਾਰਾ ਬਣੇਗਾ, ਜਦੋਂ ਇੱਟ ਮਿਸਤਰੀ ਨੇ ਚੱਕ ਕੇ ਲਾਈ ਸੀ। ਅਬਦਾਲੀ ਨੇ ਇੱਕ ਵਾਰ ਹਮਲਾ ਕੀਤਾ ਸੀ ਅਜਿਹਾ ਕਿ ਹਰਿਮੰਦਰ ਸਾਹਿਬ ਉਹਨੇ ਜਮਾਂ ਨਸ਼ਟ ਕਰ ਦਿੱਤਾ ਸੀ, ਸਰੋਵਰ ਪੂਰ ਦਿੱਤਾ ਸੀ। ਹਰਿਮੰਦਰ ਸਾਹਿਬ ਜੋ ਇਮਾਰਤ ਆ, ਸਿੱਖਾਂ ਦੀ ਸ਼ਕਤੀ ਭਗਤੀ ਦਾ ਕੇਂਦਰ ਆ, ਉਸ ਨੂੰ ਜਮਾਂ ਢਹਿ ਢੇਰੀ ਕਰ ਦਿੱਤਾ ਸੀ ਜੱਸਾ ਸਿੰਘ ਆਹਲੂਵਾਲੀਏ ਨੇ। ਫਿਰ ਉਹ ਦੁਬਾਰਾ ਬਣਾਇਆ, ਨਾਨਕਸ਼ਾਹੀ ਇੱਟ ਨਾਲ ਬਣਾਇਆ ਗਿਆ। ਜੋ ਨਾਨਕਸ਼ਾਹੀ ਇੱਟ ਇੱਕ ਇੰਚ ਚੌੜੀ ਤੇ ਤਿੰਨ ਇੰਚ ਮੋਟੀ ਤੇ ਅਠਾਰਾਂ ਇੰਚ ਲੰਮੀ ਹੈ, ਜਿਸ ਦੇ ਨਾਲ ਮਜ਼ਬੂਤੀ ਤੌਰ ਤੇ ਹਰਿਮੰਦਰ ਸਾਹਿਬ ਨੂੰ ਦੁਬਾਰਾ ਬਣਾਇਆ ਗਿਆ। ਕਹਿ ਸਕਦੇ ਹਾਂ ਕਿ ਜੋ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਣਵਾਇਆ ਸੀਗਾ, ਉਹ ਅਸਲ ਹਰਿਮੰਦਰ ਸਾਹਿਬ ਅਬਦਾਲੀ ਨੇ ਢਹਿ ਢੇਰੀ ਕਰ ਦਿੱਤਾ ਸੀ। ਇਸ ਤੋਂ ਬਾਅਦ ਜੋ ਹੁਣ ਆਪਾਂ ਅਕਸਰ ਜਾ ਕੇ ਹਰਿਮੰਦਰ ਸਾਹਿਬ ਦਰਸ਼ਨ ਕਰਦੇ ਹਾਂ, ਇਹ ਜੱਸਾ ਸਿੰਘ ਆਹਲੂਵਾਲੀਏ ਨੇ ਬਣਵਾਇਆ ਹੈ। ਇਸ ਤੋਂ ਬਾਅਦ ਲੰਮਾ ਸਮਾਂ ਮੁਗਲਾਂ ਦਾ ਰਾਜ ਰਿਹਾ, ਮੁਗਲ ਰਾਜ ਰਿਹਾ। ਅਬਦਾਲੀ, ਮੱਸਾ ਰੰਗੜ, ਜਈਆ ਖਾਂ, ਜ਼ਕਰੀਆ ਖਾਂ, ਇਹਨਾਂ ਨੇ ਅਨੇਕਾਂ ਹਮਲੇ ਕੀਤੇ। ਬਾਬਾ ਦੀਪ ਸਿੰਘ ਨੇ ਜਵਾਬ ਦਿੱਤਾ। ਮੱਸੇ ਰੰਗੜੇ ਦਾ ਸਿਰ ਸੁੱਖਾ ਸਿੰਘ ਮਹਿਤਾਬ ਸਿੰਘ, ਜੋ ਇੱਥੇ ਕੰਜਰੀਆਂ ਨਚਾਉਂਦਾ ਸੀ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਉਸ ਦਾ ਸਿਰ ਧੜ ਨਾਲੋਂ ਵੱਖ ਕੀਤਾ। ਕਹਿਣ ਦਾ ਮਤਲਬ ਕਿ ਹਰਿਮੰਦਰ ਸਾਹਿਬ ਤੇ ਹੋਏ ਹਮਲਿਆਂ ਦਾ ਸਮੇਂ-ਸਮੇਂ ਤੇ ਯੋਧਿਆਂ ਨੇ ਬਦਲਾ ਲਿਆ। ਕਿਹਾ ਜਾਂਦਾ ਇਤਿਹਾਸ ਦੇ ਮੁਤਾਬਕ ਜੋ ਵੀ ਹਰਿਮੰਦਰ ਸਾਹਿਬ ਤੇ ਚੜ੍ਹ ਕੇ ਆਇਆ, ਇੱਕ ਸੌ ਤਰਵੰਜਾ ਦਿਨਾਂ ਬਾਅਦ ਉਸ ਦੁਸ਼ਟ ਪ੍ਰਾਣੀ ਦੀ ਮੌਤ ਹੋਈ ਆ। ਚਾਹੇ ਸਮੇਂ ਦੀ ਹਕੂਮਤ ਇੰਦਰਾ ਗਾਂਧੀ ਚੜ੍ਹ ਕੇ ਆਈ ਹੈ, ਚਾਹੇ ਅਬਦਾਲੀ, ਚਾਹੇ ਮੱਸਾ ਰੰਗਾ। ਮੁਗਲ ਰਾਜ ਤੋਂ ਬਾਅਦ ਸਿੱਖਾਂ ਦਾ ਰਾਜ ਆਇਆ। ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦੇ ਰਾਜੇ ਬਣੇ। ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਸਿੱਖਾਂ ਦੇ ਰਾਜੇ ਬਣੇ ਤਾਂ ਮਿਸਤਰੀ ਯਾਰ ਮੁਹੰਮਦ ਖਾਨ ਤੋਂ ਅਠਾਰਾਂ ਸੌ ਤਿੰਨ ਈਸਵੀ ਵਿੱਚ ਸੋਨੇ ਦੀ ਸੇਵਾ ਕਰਵਾਈ। ਉੱਨੀ ਸੌ ਨੱਬੇ ਪਚਾਨਵੇਂ ਦੇ ਦਹਾਕੇ ਵਿੱਚ ਸਿੱਖ ਸੰਗਤਾਂ ਵੱਲੋਂ ਪੰਜ ਸੌ ਕਿਲੋ ਸੋਨਾ ਹਰਿਮੰਦਰ ਸਾਹਿਬ ਤੇ ਦੁਬਾਰਾ ਲਗਵਾਇਆ ਗਿਆ, ਨਵੀਨੀਕਰਨ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਹਰਿਮੰਦਰ ਸਾਹਿਬ ਦੀ ਸੇਵਾ ਸੰਭਾਲ ਦੀ ਜੋ ਕਾਰ ਸੇਵਾ ਸੀ, ਉਹ ਮਹੰਤਾਂ ਹੱਥ ਚਲੀ ਗਈ। ਮਹੰਤਾਂ ਨੇ ਬਹੁਤ ਵਧੀਆ ਸੇਵਾ ਨਿਭਾਈ। ਚਲੋ ਆਖਰ ਵਿੱਚ ਕੋਈ ਤਰੁੱਟੀਆਂ ਰਹਿ ਗਈਆਂ ਉਹਨਾਂ ਕੋਲੋਂ। ਇਸ ਤੋਂ ਬਾਅਦ ਜੋ ਕਾਲ ਸੀ, ਅੰਗਰੇਜ਼ਾਂ ਦਾ ਕਾਲ ਸੀ। ਅੰਗਰੇਜ਼ਾਂ ਨੇ ਇੱਥੇ ਉਹਨਾਂ ਦੀ ਸਰਕਾਰ ਸੀ, ਮਹੰਤ ਇੱਥੇ ਕਾਬਜ ਸਨ, ਉਹਨਾਂ ਨੇ ਸੇਵਾ ਕੀਤੀ, ਕੁਝ ਉਹਨਾਂ ਨੇ ਗਲਤੀਆਂ ਵੀ ਕੀਤੀਆਂ। ਉੱਨੀ ਸੌ ਵੀਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਹੋਂਦ ਵਿੱਚ ਆਈ। ਉਸ ਸਮੇਂ ਤੋਂ ਉੱਨੀ ਸੌ ਵੀਹ ਤੋਂ ਪੱਚੀ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨਿਭਾ ਰਹੀ ਹੈ। ਹਰਿਮੰਦਰ ਸਾਹਿਬ ਦਿਨ ਵਿੱਚ ਛੇ ਵਾਰ ਅਰਦਾਸ ਕੀਤੀ ਜਾਂਦੀ ਹੈ। ਹਰਿਮੰਦਰ ਸਾਹਿਬ ਜੀ ਦੀ ਮਰਯਾਦਾ ਹੈ ਕਿ ਹੁਕਮਨਾਮਾ ਖੱਬੇ ਪਾਸਿਓਂ ਲਿਆ ਜਾਂਦਾ ਹੈ। ਇੱਥੇ ਉੱਨੀ ਜਥੇ ਹਨ, ਜੋ ਅੱਠ ਜਥੇ ਪੰਦਰਾਂ ਚੌਂਕੀਆਂ ਦੇ ਵਿੱਚ ਵਾਰੀ-ਵਾਰੀ ਕੀਰਤਨ ਕਰਦੇ ਹਨ। ਕੋਈ ਭਾਸ਼ਣ ਨਹੀਂ ਦਿੱਤਾ ਜਾਂਦਾ ਇੱਥੇ, ਕੋਈ ਕੱਚੀ ਬਾਣੀ ਨਹੀਂ ਪੜ੍ਹੀ ਜਾਂਦੀ। ਕੀ ਕੀਰਤਨ ਜੋ ਹੈ ਗੁਰੂ ਸਾਹਿਬ ਦੇ ਖੱਬੇ ਪਾਸੇ ਬੈਠ ਕੇ ਕੀਤਾ ਜਾਂਦਾ ਹੈ। ਹਰਿਮੰਦਰ ਸਾਹਿਬ ਜੋ ਕੁਆੜ ਖੋਲ੍ਹਣ ਦਾ ਸਮਾਂ ਸਵੇਰੇ ਦੋ ਤਿੰਨ ਤੋਂ ਲੈ ਕੇ ਰਾਤ ਨੂੰ ਦਸ ਗਿਆਰਾਂ ਵਿਚਕਾਰ ਬੰਦ ਹੋ ਜਾਂਦਾ ਹੈ। ਇਹ ਸਮਾਂ ਸਰਦੀਆਂ ਗਰਮੀਆਂ ਵਿੱਚ ਥੋੜ੍ਹਾ ਚੇਂਜ ਹੁੰਦਾ ਰਹਿੰਦਾ ਹੈ। ਕਵਾੜ ਗੇਟ ਬੰਦ ਜ਼ਰੂਰ ਹੁੰਦੇ ਹਨ, ਪਰ ਹਰਿਮੰਦਰ ਸਾਹਿਬ ਕਦੇ ਵੀ ਤਾਲਾ ਨਹੀਂ ਲਾਇਆ ਜਾਂਦਾ। ਉਸ ਸਮੇਂ ਫਰਸ਼ ਦੀ ਸਫਾਈ ਕੀਤੀ ਜਾਂਦੀ ਹੈ, ਚੰਦੋਆ ਸਾਹਿਬ ਬਦਲਿਆ ਜਾਂਦਾ ਹੈ ਜਾਂ ਹੋਰ ਜੰਗਲਿਆਂ ਦੀ ਸਫਾਈ ਉਸ ਸਮੇਂ ਰਾਤ ਨੂੰ ਕੀਤੀ ਜਾਂਦੀ ਹੈ। ਹਰਿਮੰਦਰ ਸਾਹਿਬ ਪਹਿਲੀ ਵਾਰੀ ਬਿਜਲੀ ਦਾ ਪ੍ਰਬੰਧ ਫਰੀਦਕੋਟ ਦੇ ਰਾਜੇ ਦੇ ਯਤਨਾਂ ਸਦਕਾ ਉੱਨੀ ਸੌ ਤੀਹ ਵਿੱਚ ਹੋਇਆ। ਬਾਅਦ ਵਿੱਚ ਉੱਨੀ ਸੌ ਸਤਾਨਵੇਂ ਦੇ ਆਸ-ਪਾਸ ਇੱਥੇ ਬਿਜਲੀ ਘਰ ਦਾ ਪ੍ਰਬੰਧ ਕਰ ਦਿੱਤਾ ਗਿਆ। ਜਿੱਥੇ ਆਪਾਂ ਹਰਿਮੰਦਰ ਸਾਹਿਬ ਬੈਕ ਸਾਈਡ ਜਲ ਛਕਦੇ ਹਾਂ, ਉਸ ਜਗ੍ਹਾ ਨੂੰ ਹਰ ਕੀ ਪੌੜੀ ਕਿਹਾ ਜਾਂਦਾ ਹੈ, ਜੋ ਨਾਮ ਗੁਰੂ ਅਰਜਨ ਦੇਵ ਜੀ ਨੇ ਦਿੱਤਾ। ਵੀਡੀਓ ਦੌਰਾਨ ਜਾਣਕਾਰੀ ਸਾਂਝੀ ਕਰਦਿਆਂ ਕੋਈ ਊਣਤਾਈਆਂ ਰਹਿ ਜਾਂਦੀਆਂ ਨੇ, ਭੁੱਲ ਚੁੱਕ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।